ਮੈਂ ਪਾਈ ਕਰ ਰਹੀ ਆ।
ਹਾਂ, ਕਿਹੜੀ ਆ?
ਦੁੱਧ ਲੈਣਾ ਸੀ ਮੈਂ ਤਾਂ ਘੁੱਟ ਕੁ।
ਦੁੱਧ?
ਹਾਂ।
ਦੁੱਧ ਨੂੰ ਭਾਈ ਇੱਥੇ ਬੂਰੀ ਬੰਨ ਕੇ ਗਈ ਆ।
ਚੱਲ ਕੋਈ ਨੀ ਭਾਈ, ਬਾਹਲੀਆਂ ਗੱਲਾਂ ਕਰਦੇ, ਘੁੱਟ ਦੁੱਧ ਦੇਣਾ ਦੇ ਦੇ, ਨਹੀਂ ਵਗ ਜਾਨੀ ਆ ਮੈਂ।
ਤੂੰ ਤਾਂ ਰੋਜ਼ ਗੜਬੀ ਚੱਕ ਕੇ ਆ ਜਾਂਦੀ ਆ।
ਉਹ ਚੱਲ ਕੋਈ ਨੀ, ਫੇਰ ਕੀ ਹੁੰਦਾ ਜੇ ਤੁਹਾਡਾ ਹੈਗਾ ਤਾਂ ਆ ਜਾਨੀ ਭਾਈ ਮੈਂ ਰੋਜ਼।
ਅਸੀਂ ਅਸੀਂ ਭਾਈ ਕਿਹਨੂੰ ਕਿਹਨੂੰ ਪੂਰਾ ਕਰਾਂਗੇ ਰੋਜ਼ ਦੁੱਧ?
ਕੋਈ ਨੀ ਭਾਈ, ਅੱਜ ਦੇ ਦੋ ਘੁੱਟ ਚ ਦੇਣਾ ਤਾਂ, ਪਰ ਰੋਜ਼ ਪਾਣੀ ਪਾ ਦੇਣਾ ਦੁੱਧ ਤੁਸੀਂ।
ਕਿਉਂ ਇੱਥੇ ਮੈਂ ਨੂੰ ਨੀਰਾ ਪਾਉਂਦੀ ਔਖੀ ਹੋ ਗਈ?
ਲੈ ਬ- ਮੈਂ ਹੁਣ ਮੈਂ ਤਲੀ ਪਾਉਣ ਘਰ ਰੱਖ ਲਾ ਮੈਂ ਮੈਂ ਜੇ ਨੀਰੇ ਹੀ ਪਾਉਣਾ ਹੋਵੇ।
ਨਾ ਤੁਸੀਂ ਪਹਿਲਾਂ ਇਹ ਦੱਸੋ, ਝੋਟੇ ਵਰਗੀ ਪਈ ਆ, ਕੋਈ ਮੈਂ ਬੰਨ ਲਾ ਬੈਰ ਨੇ।
ਉਹ ਮੈਂ ਤਾਂ ਬੰਨੀ ਨੀ ਜਾਂਦੀ, ਮੇਰੇ ਹੱਡ ਬੁੜੇ ਹੋ ਗਏ ਹੁਣ।
ਆ ਹੋ ਗਏ ਬੁੜੇ ਹੱਡ।
ਉਹ ਨਹੀਂ, ਮੈਂ ਘਰ ਰੱਖ ਲਾ ਮੈਂ ਹਿਸਾਬ ਦੇ।
ਰੱਖ ਲੈ, ਰੋਜ਼ ਨਹੀਂ ਮੈਥੋਂ ਲੋਟ ਆਉਂਦਾ, ਜਾਂ ਆਇਆ ਕਰਿਆ ਕਰ, ਤੇਰੀ ਆਉਂਦੀ ਆ ਚੰਗੀ ਭਲੀ ਪੈਨਸ਼ਨ ਤੇ ਸਿੱਧੀ ਹੋ ਕੇ ਰੁਪਈਏ ਧਰਿਆ ਕਰ ਇੱਥੇ ਮਹੀਨੇ ਦੀ ਮਹੀਨੇ।
ਜੇ ਜੇ ਦੇ ਦੇ ਦਿਆ ਕਰੂੰ, ਕੋਈ ਨਾ, ਅੱਜ ਤਾਂ ਦੁੱਧ ਪਾ ਦੇ ਮੈਨੂੰ, ਜਾਇਜ਼ ਆਏਗਾ ਪਾਣੀ ਧਾਣੀ ਵਾਲਾ।
ਅੱਜ ਤਾਂ ਮੈਂ ਦੇ ਦੇਣਾ ਦੁੱਧ, ਇਸ ਤੋਂ ਬਾਅਦ ਆਈ ਤੇ ਹਿਸਾਬ ਲਾ ਲਾ।
ਆਹੋ। ਨਹੀਂ ਨਹੀਂ, ਅੱਜ ਤਾਂ ਪਾ ਦੇ।
ਆਜੂ ਰੋਜ਼ ਚੱਕ ਕੇ ਗੜਬੀ ਬੈਰਨ ਲੈ ਕੇ ਵੀ ਤਸੇਰ ਪੱਕੇ ਦੀ ਆਉਂਦੀ ਆ। ਵੇ ਪਾ ਦੇ ਇਹਨਾਂ ਨੂੰ ਦੁੱਧ। ਉਹ ਕਿੱਧਰ ਗਈ ਆ? ਆ ਪੁੱਛਣ ਦੁੱਧ ਲੈਣ ਆਈ ਸੀ। ਚੱਲ ਮੈਂ ਹੀ ਪਾ ਕੇ ਦੇ ਦੇਣਾ ਭਲਾ। ਆਕੜ ਦਿਖਾਉਂਦੀ ਆਕੜ ਨੂੰ, ਤੂੰ ਮਹਿੰਗਾ ਨੂੰ ਨੀਰਾ ਪਾ ਕੇ ਗਈ ਆ। ਲੈ ਰੋਜ਼ ਤੁਰੀ ਆਊਗੀ, ਪਾ ਦੇ ਦੁੱਧ। ਝੋਟੇ ਵਰਗੀ ਪਈ ਐ, ਤੂੰ ਮੈਂ ਬੰਨ ਲੈ ਇੱਕ ਅੱਧੀ ਭੈਣ ਚੋਦੀ, ਦਸ ਪੈਸਾ ਤੂੰ ਇੱਕ ਤੇ ਜੰਮ ਗਈ ਧਰ ਕੇ। ਐ ਕਰੀ ਭਾਈ ਪੁੱਛਰੇ, ਅੱਜ ਤਾਂ ਮੈਂ ਪਾਤਾ ਪਾਲਾ ਦੁੱਧ, ਅੱਜ ਤੋਂ ਬਾਅਦ ਨਾ ਭਾਈ ਸਾਡੇ ਆਈ। ਮੇਰੀ ਇਹ ਲੜਦੀ ਨੋ ਕਹਿੰਦੀ ਤੂੰ ਤਾਂ ਰੋਜ਼ ਕਹਿੰਦੀ ਦੁੱਧ ਪਾ ਦਿੰਦਾ, ਕਹਿੰਦੀ ਪੈਸੇ ਨਹੀਂ ਚੱਕੀ ਲੈਂਦਾ, ਨਾਲੇ ਨੰਗਾ ਨਹੀਂ ਜਾਂਦੇ ਹੁੰਦੇ, ਦੁੱਧ ਮਾੜਾ ਹੁੰਦਾ।
ਚੱਲ ਚੰਗਾ ਭਾਈ। ਚੰਗਾ, ਕੱਚੀ ਲੱਸੀ।
ਫਿਰ ਇੱਥੇ ਮੇਰਾ ਧਾਰ ਜਾ ਦੁੱਧ ਆ, ਹਜੇ ਗੰਜ ਪਰਖਦੀ ਆ। ਦੇ ਦੇ ਇਹਨਾਂ ਨੂੰ ਦੁੱਧ ਆ। ਸਾਰਾ ਦਿਨ ਇਹਨਾਂ ਨੇ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਕਰਨਾ, ਤੁਰੀਆਂ ਹੋਣੀਆਂ ਲੈਣ ਹੀ ਬੰਨ ਲੈਂਦੀਆਂ ਰੇਲ ਗੱਡੀ ਬੰਮੂ। ਉਹ ਲੈ ਤੜਕੇ ਉਹਨੂੰ ਤਾਰੋ ਨੂੰ ਮੋੜੀ, ਪਾ ਦੇ ਦੁੱਧ।
ਇਹ ਕਿਹੜੀ ਦੁੱਧ ਆ, ਕੱਚੀ ਲੱਸੀ ਆ ਇਹਨਾਂ ਦੀ ਤਾਂ। ਆਪਦੀ ਲਿਆਵਾਂਗੇ ਭਰਾਵਾ ਮੈਂ ਇਸ ਆਪਦੀ ਚਾਹ ਕਰਿਆ ਕਰਾਂਗੇ। ਅੱਜ ਹੀ ਦੁੱਧ ਨੂੰ ਮੈਂ ਗਈ, ਅੱਜ ਹੀ ਦਿੱਤਾ ਨਾ।
ਆ ਗਈ ਚਾਚੀ ਪੁੱਛਰੋ?
ਆ ਗਈ।
ਡੌਲੀ ਜੀ ਲਈ ਦੁੱਧ।
ਇਹ ਕੁ- ਕੱਚੀ ਲੱਸੀ ਆ ਦੁੱਧ ਦੀ, ਕਿਹੜਾ ਦੁੱਧ ਦਿੱਤਾ ਇਹਨਾਂ ਨੇ।
ਹਾਂ।
ਉਹ ਕੱਚੀ ਲੱਸੀ ਆ, ਭਲਾ ਆਪਦੀ ਮੈਂਸ ਲਿਆਵਾਂਗੇ।
ਮੈਂ ਮੈਂ ਬੜੀ ਗੱਲ ਨਾ ਚਾਚੀ, ਐ ਕਰ, ਗਾਂ ਲਿਆ।
ਆਹੋ, ਆਪਦੀ ਲਿਆਵਾਂਗੇ ਆਪਾਂ ਤਾਂ। ਹੋਰ ਕੱਚੀ ਲੱਸੀ ਕਿਹੜਾ ਦੁੱਧ ਹੈ ਇਹ? ਹਾਂ ਹਾਂ, ਗਾਂ ਲਿਆਵਾਂਗੇ ਆਪਾਂ ਤਾਂ, ਆਪਦੀ ਲਿਆਵਾਂਗੇ ਭਾਈ।
ਆਪ ਦੀ ਆਪ ਦੀ ਦੁੱਧ ਸਰਦਾ ਨਹੀਂ ਹੈ ਚਾਚੀ ਦੁੱਧ ਬਿਨਾਂ, ਔਖਾ ਬਹੁਤ।
ਹੋਰ ਆਪਾਂ ਤਾਂ ਆਪਦਾ। ਹੋਰ ਘੁੱਟ ਦੁੱਧ ਸੌ ਸੌ ਗੱਲ ਕਰੀ ਉਹਨਾਂ ਨੇ।
ਅੱਛਾ, ਮੂੰਹ ਤੇ ਮਾਰਦੀ ਡੌਲੀ ਜੀ।
ਹੋਰ ਮੈਂ
ਭੈਣ ਚੋਦ ਦਾ ਸੜਿਆ ਬੰਦਾ ਜੜ ਗੁਰਦਿਆਲ ਵੀ ਹੈ।
ਹੋਰ ਸੌ ਸੌ ਖੜ ਮੈਨੂੰ ਅੱਗੇ ਅੱਜ ਦਾ ਲੱਗਦਾ ਮੁੜ ਕੇ ਨਾ ਹੀ ਚਾਚੀ ਦੁੱਧ ਨੂੰ। ਮੈਂ ਨਾ ਆਵਾਂਗੇ ਭਰਾ, ਨਾ ਆਵਾਂਗੇ।
ਅੱਛਾ ਹਾਂ ਨਾ ਆਵਾਂਗੇ।
ਤੂੰ ਆਪਣੀ ਲਿਆ ਗਾਂ, ਆਪਣੀ ਬਸ ਆਪਣੀ ਗਾਂ ਹੀ ਚੋ।
ਨਾ ਆਪਾਂ ਲਿਆਵਾਂਗੇ ਰਾਖੀ ਦਾ ਲਾਲ ਰੰਗ ਦੀ।
ਆਹੋ ਆਹੋ ਆਹੋ, ਆਪਾਂ ਤਾਂ ਆਪਦੀ ਚੋਲਿਆ ਕਰਾਂਗਾ, ਲੋੜ ਹੀ ਨਹੀਂ।
ਹਾਂ ਮੱਛਲੀ। ਹਾਂ ਚੋਟਾ ਲਿਆ। ਨੀਰਾ ਪੱਠਾ ਵੀ ਫਿਰ ਖਰਚਾ ਬੜਾ ਹੋ ਜਾਂਦਾ ਜੇ।
ਕੋਈ ਨੀ, ਕੁਛ ਨੀ ਹੁੰਦਾ, ਆਪਣੇ ਖੇਤ ਨੀਰਾ ਖੜਾ ਬਥੇਰਾ, ਵੱਢ ਲਿਆ ਕਰਾਂਗੇ।
ਤੂੰ ਰੁਪਈਏ ਦੇ ਦਿੰਦੀ ਆਪਦਾ ਚਾਲੀ ਰੁਪਈਏ ਦਾ ਦੁੱਧ ਲੈ।
ਉਹ ਦਿੱਤੇ ਸੀ ਮੈਂ ਪਹਿਲਾਂ, ਮੇਰੇ ਕੋਲ ਹੈਗੇ ਜਦੋਂ ਮੈਂ ਦੇਤੇ ਸੀ, ਅੱਜ ਮੇਰੇ ਕੋਲ ਹੈ ਹੀ ਨਹੀਂ ਸੀ।
ਵਾਹ ਤੇਰੇ, ਮੈਂ ਜਾਂਦਾ ਨਾ ਦੇਖੋ ਜੀ ਦੁੱਧ ਪਹਿਲਾਂ ਬੋਲ ਕੇ ਦਿੰਦਾ, ਉਹ ਮੇਰੇ ਤੋਂ ਡਰਦਾ ਹੈ। ਤਾਂ ਇੱਕ ਦੋ ਵਾਰੀ ਕੱਛੀ ਦੇ ਪਾਣੀ ਪਿੱਛੇ ਲੜ ਪਿਆ।
ਉਹ- ਹਾਂ ਹਾਂ।
ਚਾਚੀ ਗੱਲ ਸੁਣ ਮੇਰੀ, ਇਹਨੇ ਭਾਈ ਕੀ ਕਰਿਆ, ਮੈਨੂੰ ਪਾਣੀ ਨਾ ਵੱਢਣ ਦੇਵੇ।
ਅੱਛਾ।
ਮੈਂ ਆਖਿਆ ਕੋਈ ਨਾ ਛੜਾ। ਜਦੋਂ ਮਾਰ ਲੱਗਿਆ ਬਾਂਹ ਚ ਟੱਕ ਤੇ ਮੈਂ ਤਾਂ ਕਹੀ ਧਰਤੀ ਪੁੱਛੀ ਇਹਦੇ ਟੂਕਣੇ ਚ, ਤੇ ਮੈਂ ਤਾਂ ਸਿੱਟ ਲਿਆ ਉੱਥੇ ਘੜੀਸਾ ਲੱਤਾਂ ਭਾਰ।
ਹਾਂ। ਅੱਛਾ। ਅੱਛਾ।
ਮੁੜ ਕੇ ਅੱਜ ਬਣਾਉਂਦਾ ਮੈਨੂੰ ਟੁੱਟ, ਹੁਣ ਤਾਂ ਚਾਚਾ ਕਹਿ ਕੇ ਟੱਪਦਾ।
ਉਹੀ ਉਹੀ ਖਾਰ ਹੋਣੀ ਆ, ਉਹੀ ਖਾਰ ਹੋਣੀ, ਤਾਂ ਨੀ ਮੈਨੂੰ ਦੁੱਧ ਦਿੱਤਾ, ਮੈਨੂੰ ਜਵਾਬ ਦੇਤਾ ਉਹਨੇ।
ਹਾਂ ਉਹ ਉਹੀ ਹੋਣੀ ਆ, ਮੈਨੂੰ ਪਤਾ ਖੜੇ ਬੰਦੇ ਆ।
ਹਾਂ, ਮੈਨੂੰ ਪਤਾ ਲੱਗ ਗਿਆ ਵੀ ਉਹੀ ਖਾਰ ਹੋਣੀ ਆ।
ਹਾਂ ਕੋਈ
ਆਪਦੀ ਲਿਆਵਾਂਗੇ ਆਪਾਂ ਗਾਂ, ਆਪਦੀ ਚੋਇਆ ਕਰਾਂਗੇ ਆਪਾਂ, ਲੋੜ ਹੀ ਨਹੀਂ ਕੁਝ, ਡੈਰੀ ਚ ਪਾ ਦਿਆ ਕਰਾਂਗੇ।
ਤੇ ਪਹਿਲਾਂ ਤੇ ਲਿਆਉਂਦੀ ਕਿੰਦਰ ਕੇ ਲਿਆਉਂਦੀ, ਉਹ ਦਿੰਦੇ ਨਹੀਂ ਉਹ ਉਹ ਵੀ ਕੁੱਤੇ ਬੰਦੇ ਆ।
ਹੋਰ ਕੀ ਹੈ, ਉਹ ਹੈ ਹੀ ਨਹੀਂ ਸੀ ਘਰੇ, ਹੈ ਹੀ ਸੀ ਉਹ।
ਹੈਂ
ਉਹ ਸਾਰੇ ਇੱਕੋ ਜਿਹੇ ਨੇ, ਕੋਈ ਨੀ ਘੱਟ।
ਇੱਕੋ ਹੀ ਇੱਕੋ ਹੀ ਰਲੇ ਮਿਲੇ ਗਏ ਇਹ।
ਹਾਂ, ਇੱਕੋ ਜਿਹੇ ਆ। ਇਹਨਾਂ ਰਲਵੀਂ ਮਿਲਵੀਂ ਇੱਕੋ ਹੀ ਹੁੰਦੀ ਹੈ ਗੱਲ।
ਕੋਈ ਨਾ ਕੋਈ ਨਾ ਚੱਲ।
ਐਂ ਕਰਦੇ ਨੇ ਘਰੇ ਦੁੱਧ ਦਾ ਤਾਂ ਮਾਨ ਕਰਦੇ ਨੇ।
ਹਾਂ ਆ ਬੱਚੀ ਜੀ ਉਧਰ ਬੰਨ ਰਹਾ ਮੈਂ ਹੈਂ। ਹਾਂ ਖੜ ਜਾ ਫਿਰ, ਕੋਈ ਨਾ ਬੰਨ ਕੇ ਆਉਣਾ ਮੈਂ ਹੈਂ। ਆਹੋ ਭੈਣ ਦੇ ਯਾਰ ਜਿਹੜਾ ਇਹ ਵੀ ਕਦੋਂ ਸੂ, ਮੈਨੂੰ ਲੱਗਦਾ ਸਾਲੀ ਸੁਣੀ ਨਹੀਂ ਹੈ ਇਹ। ਖੜ ਜਾ ਪਰਾਉਣੀ ਹੈ, ਕਿੱਧਰ ਜਾਨੀ ਹੈ? ਆਇਆ ਆ ਜਾ ਆ ਜਾ, ਆ ਜਾ ਮੇਰੀ ਲਾਡੋ, ਖੜ ਜਾ, ਡਰਨਾ ਪੁੱਤ, ਨਾ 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 ਨੀਰਾ ਪਾਉ ਪੁੱਤ, ਆਇਆ ਹੈ ਕੰਬਲੀ ਲਾ ਛਾਲਾ ਮਾਰ ਹੈ ਕੰਬਲੀ ਲਾ। ਐ ਕੋਈ ਤਕੜੀ ਹੈ ਮੇਰੇ ਨਾਲੋਂ ਕੰਬਲੀ ਬੁੱਗੋ ਹੈ? ਨਾ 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 ਤੇਰੀ ਭੈਣ ਨੂੰ ਲੱਕੜ ਮਾਰਾ ਲੈ ਗਈ ਸੀ ਲੋੜੇ ਪੱਟੇ ਗਏ। ਆਹਾ ਆ ਨਾ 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 ਮੇਰੀ ਬੁੱਗੋ, ਨਾਚ ਨਾ ਕਰ, ਨਾਚ ਕੰਬਲੀ ਲੈ ਹੈ ਫਿਰ ਉਹੀ ਗੱਲ। ਆ ਜਾ ਆ ਜਾ ਆ ਜਾ, ਆ ਜਾ ਨੀਰਾ ਪਾਉ ਕੰਬਲੀ ਦੇ, ਟੋਕਰਾ ਖਾਲੀ ਭਾਵੇਂ ਹੈ ਲੈ ਹੈ ਫਿਰ ਉਹੀ ਗੱਲ। ਕੰਬਲੀ ਲੈ ਚੱਲ ਇੱਧਰ ਆ ਜਾ ਆ ਜਾ ਆ ਜਾ ਕਿ ਨਾਚ ਕਰਨਾ, ਆ ਜਾ ਬੁੱਗੋ ਨਾਚ ਕਰਾਵਾਂ ਨਾਚ।
ਕੀ ਕਰੀ ਜਾਂਦਾ ਮਕਾਨ ਓਏ?
ਮੈਂ ਆ ਬੋਲਿਆ ਕਿਵੇਂ ਹੈ?
ਤੇ ਠੀਕ ਆ, ਇਹਨੂੰ ਕਿਵੇਂ ਖਿੱਚੀ ਜੇ ਫਿਰਦਾ?
ਓਏ ਤਾਂ ਨਾ ਮਤਲੀ ਨਾਚ ਕਰਾਉਣਾ ਮੈਂ ਮੇਲਿਆਂ ਤੇ ਲੈ ਜਾਇਆ ਕਰੂੰ।
ਕਿਉਂ?
ਡਾਂਸ ਦੇਖ ਤੂੰ ਖਾਜਾ ਕਰਕੇ ਦਿਖਾਵਾਂ, ਲੈ ਦੇਖੀ ਤੂੰ ਰਿਕਾਰਡ। ਇਹ ਆਏ ਹੈ ਹੈ ਬੁੱਗੋ ਹੈ ਬੁੱਗੋ
ਇਹ ਕਿਹੜਾ ਕਰਦੀ ਆ ਯਾਰ, ਬੇਕਾਰ ਢਾਂਡੀ ਆ ਇਹ, ਮੈਨੂੰ ਤਾਂ ਲੱਗਦਾ।
ਆ ਆ ਪਰੇ ਹੋ ਜਾ, ਉੱਤੇ ਚੜ ਜੂ ਜਰ ਆ ਨੱਚਦੀ ਦੇਖ ਨੱਚਦੀ ਹੈ ਕੰਬਲੀ ਲੈ।
ਉਹ ਫੇਰ ਵੀ ਇਹ ਤਾਂ ਲੱਗਦੀ ਆ।
ਨਾ ਨਾ ਨਜ਼ਰ ਲੱਗ ਜੂ ਬਾਲੇ ਨਾ ਨੱਚ ਪੜਾਉਣੀ ਖੜ ਜਾ।
ਉਹ ਬੰਨ ਦੇ, ਤੇਰੀ ਲੱਤ ਤੋੜਦੀ ਇਹ।
ਨਾ ਜੀ ਨਾ ਬੁੱਗੂ ਨਹੀਂ ਇੱਕ ਬੁੱਗੂ ਲਾਡੂ ਹੈ ਮੇਰੀ ਪਾਰੀ।
ਲੈ, ਇਹ ਤੋਂ ਭਾਲਦਾ ਇਹ ਕਿਉਂ ਲੈ।
ਨਾ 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 ਸ਼ੈਂਪੂ ਨਾਲ ਨਹੀਂ ਆਊ ਤੈਨੂੰ, ਕਲੀਨਿਕ ਪਲੱਸ ਨਾਲ ਚੰਗਾ। ਹਾਂ ਕੰਬਲੀ ਲੈ ਇਹ ਤਾਂ ਭਾਈ ਭੋਲਿਆ ਹੈ ਕੰਬਲੀ ਲੈ
ਇਹ ਤਾਂ ਮੈਨੂੰ ਵੀਰ ਨਾ ਬਣਾ ਦੇ।
ਕਰੇਂਗਾ ਇਹਨੂੰ ਬੰਨ ਦੇ।
ਪਰੇ ਹੋ ਜਾ ਜਿਹੜਾ ਤੇਰੇ ਤੋਂ ਡਰਦੀ ਹੈ ਜਦ ਡਾਂਟ ਛਕੜਾਈ ਜਾਣਾ ਮੈਂ।
ਹੈਂ? ਡਾਂਸ ਤਾਂ ਕਿਹੜਾ ਕਰਾਉਣਾ?
ਲੈ ਬਾਤ ਤੇਰੇ ਆਇਆ ਬੁੱਗੋ ਦਮ ਪੱਟਿਆ ਗਿਆ ਆਇਆ ਭੈਣ ਦੇ ਯਾਰ ਦੀ ਦਮ ਹੀ ਪਟਾਤਾ ਓਏ।
ਇਹਨੂੰ ਮਕਾਨ ਦਾ ਇਹ ਤਾਂ ਕੀ ਕਰਾਏਗਾ, ਕੀ ਹੈ ਇਹ ਢਾਂਡੂ?
ਹੈਂ? ਉਹ ਬੱਚੀ ਇੱਕ ਲੰਬਰ ਆ ਕੰਬਲਿਆ।
ਨਾ ਯਾਰ।
ਵਾਹ ਤੇਰੇ ਮੇਲਿਆਂ ਤੇ ਦੇਖੀ ਰਿਕਾਰਡ ਪੱਟਦੀ ਹੈ।
ਠੀਕ ਹੈ।
ਇੱਕ ਲੰਬਰ ਬੱਚੀ ਹੈ।
ਹੋਰ ਫਿਰ?
ਦਮ ਪੱਟਿਆ ਗਿਆ ਭੈਣ ਦਾ ਯਾਰ।
ਚਾਹ ਚੂਹ ਬਣਾ ਲਾ, ਪੀ ਲਾਂਗੇ।
ਆਹ ਚਾਹ ਤਾਂ ਐ ਕਰ ਫਿਰ, ਇੱਧਰ ਆਇਆ ਥਾਨੂੰ ਮੂੰਹ ਲਾ ਲੈ।
ਹੂੰ। ਅੱਛਾ।
ਅੱਛਾ ਕੀ
ਭੈਣ ਦੀ ਪਿਆਤੀ ਤੂੰ ਤਾਂ ਕੌਫੀ ਹੈ।
ਨਹੀਂ ਫਿਰ ਤੂੰ ਮੰਨਦਾ ਹੀ ਨਹੀਂ ਹੈ ਫਿਰ ਚਾਹ ਤਾਂ ਮੇਰੀ ਗੱਲ ਸੁਣ।
ਹੂੰ।
ਚਾਚੀ ਭੁੱਚਰੋਂ ਲੈਣ ਗਈ ਦੁੱਧ, ਮੇਰੇ ਸਾਲੇ ਦਾ ਗਰਦਿਆਲੀਆ ਜਾਂ ਦੁੱਧ ਪਿੱਛੇ ਹੀ ਵਾਹ ਕਰ ਗਿਆ, ਕਹਿੰਦੇ ਪਾਣੀ ਪਾ ਕੇ ਦੇਤਾ ਚਾਚੀ ਕਹਿੰਦੀ।
ਹੂੰ। ਅੱਛਾ।
ਹੂੰ।
ਕੀ ਗੱਲ ਘੁੱਟ ਦੁੱਧ ਦੀ ਸੀ ਲੈ।
ਆਹ ਆਹ ਚਾਚੀ ਚਾਹ ਕਿਹੜੀ, ਮੇਰਾ ਦਮ ਪੱਟਿਆ ਗਿਆ ਬੈਠ।
ਮੈਂ ਕਰਦੀ ਚਾਹ।
ਆਹ
ਇਹਦਾ ਉਹਦੇ ਨਾਲ ਨੱਚੀ ਗਿਆ ਬੱਚੀ ਨਾਲ।
ਬੱਖੀ ਨਾਲ ਬੱਖੀ ਨਾਲ ਕਾਹਨੂੰ ਨੱਚਣਾ ਕਾਹਨੂੰ ਉਹਦਾ ਖਿੱਚ ਕੇ ਲੈ ਗਈ ਚਾਚੀ।
ਅੱਛਾ। ਅੱਛਾ।
ਆਹੋ।
ਤੇ ਮੈਂ ਮੈਂ ਫਿਰ ਕਰਦੀ ਆ ਚਾਹ।
ਆਹ, ਹਾਂ ਚਾਹ ਕਰ ਲੈ, ਕਰ ਲੈ ਕਰ ਲੈ, ਕੋਈ ਡਰ
ਚਾਹ ਕਰਦੀ ਤੇਰੇ ਖਾਤਰ ਘੁੱਟ।
ਚਾਹ ਬਣਾ ਲੈ ਜਿਹੜੀ ਕੱਚੀ ਲੱਸੀ ਦੀ ਬਣੇ।
ਨਹੀਂ। ਨਾ ਨਾ ਦੁੱਧ ਤਾਂ ਲੈ ਜਾ ਚਾਚੀ, ਕੇ ਪਾਣੀ ਨਾਲ ਹੀ ਬਣਾ ਲੇਗੀ।
ਪਾਣੀ ਨਾਲ ਹੀ ਕੋਈ ਨਹੀਂ ਲਿਆਨੀ ਆ।
ਹਾਂ ਦੁੱਧ ਲੈ ਜਾ, ਦੁੱਧ ਵੀ ਉੱਥੇ ਲੈ ਜਾ ਲੈ ਜਾ। ਲੈ ਹੈ ਫਿਰ ਉਹੀ ਗੱਲ।
ਇਸੇ ਪਤੀਲੀ ਚ ਧਰ ਲੂੰਗੀ ਘੁੱਟ।
ਆ ਪਤੀਲੀ ਚ ਬੱਦੀ ਚ ਧਾਲੀ ਕੋਈ ਕਾਕੜਾ ਆ ਵੀ ਜਾਵੇ ਹੈ। ਹੋਰ ਕੋਈ ਲੈ ਠੀਕ ਆ ਫਸਲ ਬਾੜੀ?
ਠੀਕ ਆ, ਵਧੀਆ, ਤੂੰ ਦੱਸ।
ਮੈਂ ਤਾਂ ਕਹਿੰਦਾ ਗੱਲਾਂ ਕਿਹੜੀਆਂ ਕਰਨਾ ਬਸ।
ਫਸਲ ਫਸਲ ਬੀਜੀ ਆ ਤੂੰ ਵੀ ਕਣਕ ਕੁਣਕ?
ਆ ਕਣਕੀ ਬੀਜੀ, ਉਹ ਛੋਲੇ ਬੀਜੇ, ਮੈਂ ਕਣਕ ਬੀਜੀ ਹੈ।
ਅੱਛਾ।
ਸਾਢੇ ਅਠਾਰਾਂ ਕਿੱਲੇ ਵਾਹਣ ਆਪਣਾ।
ਤੇਰੇ ਕੋਲ ਹੈ?
ਜਾਂ ਹੋਰ ਕੰਗੇ ਦਾ ਕੋਈ ਐ ਤੁਰਿਆ ਫਿਰਦਾ ਮੈਂ।
ਮੈਨੂੰ ਤਾਂ ਲੱਗਦਾ ਨਹੀਂ।
ਆਹ ਲੱਗਦਾ ਤਾਂ ਕਿਉਂ।
ਮਕੰਦ ਦਾ ਪਤਾ ਲਈਏ, ਟੋਕਰੇ ਬਣਾਉਣੇ ਜੇ ਮੰਨ ਜੇ ਪਤੰਦਰ ਦਾ ਖਸਮੇ ਕਿਹੜਾ ਮੰਨਦਾ, ਡੱਕਿਆ ਹੁੰਦਾ ਪਕੜ ਪਕੜ ਨਾਲ। ਖਾਂਦਾ ਕਿਹੜਾ ਪਤੰਦਰ ਥੋੜੀ ਹੈਗਾ।
ਆ ਕਿਹੜਾ ਮਕਾਨ ਹੋਵੇ?
ਠੀਕ ਹੈ।
ਵਧੀਆ ਵਧੀਆ ਆ ਜਾ। ਕਿੱਧਰ ਫਿਰਦਾ ਉਹ?
ਬਸ ਇੱਥੇ ਤੇਰੇ ਕੋਲ ਹੀ ਆਇਆ ਸੀਗਾ।
ਬਹਿ ਜਾ।
ਬਹਿ ਜਾਂਦੇ ਆ, ਕੰਮ ਆਇਆ ਸੀ ਯਾਰ ਤੇਰੇ ਕੋਲੇ।
ਹੋਰ ਫਿਰ? ਹਾਂ।
ਹੋਰ ਠੀਕ ਹੈ, ਸਿਹਤ ਠੀਕ ਹੈ?
ਜਮਾ ਨਾ ਤੇ ਗੱਡੀ, ਤੂੰ ਸੁਣਾ।
ਬਸ ਠੀਕ ਹੈ। ਆਪਣੇ
ਤੂੰ ਤਾਂ ਐਂ ਨਾਲ ਅੰਬਲੀ ਭੰਗੀ ਬੰਦੇ ਆਪਾਂ ਮਤਲੀ ਨਸ਼ੇ ਦੇ ਘੋੜੀ ਜੋ ਹੋ ਗਏ, ਵਿਆਹ ਬਿਪਤਾ ਜਾਂ ਹੋਇਆ ਨਹੀਂ, ਬਸ ਮੈਨੂੰ ਲੱਗਦਾ ਛੜੀ ਮਰ ਜਾਂਗੇ ਬਈ।
ਹੈਂ? ਹਾਂ। ਹੂੰ।
ਹੁੰਦਾ ਤੇਰਾ ਵੀ ਨਹੀਂ।
ਨਾ ਹੋਵੇ, ਨਹੀਂ ਹੁੰਦਾ ਤਾਂ।
ਨਾ ਨਾ ਰੱਬ ਦਾ ਨਾਮ, ਵਾਹ ਜੀ ਵਾਹ ਕੰਬਲਿਆ।
ਕਹਿੰਦਾ ਆਪਣੇ ਨਾਲ ਤੂਤ ਖੜਿਆ ਯਾਰ, ਤੂਤ ਦੀਆਂ ਛੱਟੀਆਂ ਬਾਰੇ ਪੁੱਛਣ ਆਇਆ ਸੀਗਾ।
ਤੂੰ ਤਾਂ ਖੜਾ ਬਈ।
ਟੋਕਰੇ ਬਣਾਉਣੇ ਯਾਰ, ਕਹਿੰਦਾ ਵਿਆਹ ਆਈ ਜਾਂਦਾ ਯਾਰ ਮੁੰਡੇ ਦਾ, ਤੇ ਮੈਂ ਕਿਹਾ ਯਾਰ ਪੁੱਛ ਆਈਏ।
ਨਾ ਦਾਜ ਚ ਦੇਣਾ ਕੋਈ ਵਿਆਹ ਨੂੰ ਸਾਲਾ ਬਣਿਆ।
ਉਹ ਯਾਰ ਤੈਨੂੰ ਪਤਾ ਹੀ ਹੈ ਯਾਰ, ਮਠਿਆਈ ਮਠੂਈ ਬਣਾਈ ਦਾ ਸਭ ਪਕੌੜੇ ਪਕੌੜੇ ਵਿੱਚ ਰੱਖਣੇ ਪੈਂਦੇ ਆ।
ਟੋਕਰਿਆਂ ਦਾ ਰਿਵਾਜ ਗਿਆ ਕੰਬਲਿਆ, ਬਟੋ ਟਰੇਆਂ ਆਉਂਦੀਆਂ ਅੱਜ ਕੱਲ੍ਹ।
ਉਹ ਟਰੇਆਂ ਕੋਲੋਂ ਤੂੜੀ ਤਾੜੀ ਵੀ ਪਾਉਣੀ ਹੁੰਦੀ ਆ, ਇਕੱਲਾ ਉਹਨਾਂ ਵਾਸਤੇ ਤਾਂ ਨਹੀਂ ਵਰਤਣੇਗੇ।
ਅੱਗੇ ਭਾਈ ਦੀ ਟੋਕਰਿਆਂ ਨਾਲ ਹੀ ਪਾਉਣਾ, ਅੱਗੇ ਪੱਲੀਆਂ ਨਾਲ ਪਾਈ ਜਾਂਦਾ, ਮਰੀ ਜਾਂਦਾ ਪਾਉ।
ਹਾਂ। ਓਏ ਤੂੰ ਤਾਂ ਯਾਰ ਉਹੀ ਗੱਲਾਂ ਕਰਦਾ, ਤੇਰੇ ਤਾਂ ਉਹੀ ਜਵਾਕਾਂ ਦੀ ਗੱਲ ਰਹਿ ਗਈ, ਪਿਛਲੀਆਂ ਭੁੱਲਦਾ ਹੀ ਨਹੀਂਗਾ ਤੂੰ ਤਾਂ, ਪੁਰਾਣੀਆਂ ਗੱਲਾਂ ਹੀ ਪੱਟ ਕੇ ਬਹਿ ਜਾਂਦਾ ਗਾ।
ਭੁੱਲਣ ਦੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਦਾ।
ਹਾਂ।
ਇਹ ਮਤਲੀ ਟੋਕਰੇ ਤਾਂ ਮਹਿੰਗੇ ਪੈ ਜਾਣਗੇ, ਬਣੇ ਬਣਾਏ ਲੈ ਲੈ।
ਤੇਰੇ ਤਾਂ ਖੜੀਆਂ ਐ ਛਟੀਆਂ, ਤੂੰ ਛਾਂਗਣੀ ਹੀ ਐ ਤੂੰ ਤਾਂ।
ਛਟੀਆਂ ਤਾਂ ਖੜੀਆਂ, ਛਾਂਗਣਾ ਤਾਂ ਹੈਗਾ, ਲੈ ਜਾਣਾ ਤੈਨੂੰ ਪੂ ਛਾਂਗ ਕੇ ਰੁਪਈਏ ਲਊ ਭਰਾਵਾ, ਮੈਂ ਕਹਿ।
ਕਿਆ ਰੁਪਈਏ ਲਵੇਂਗਾ ਦੱਸ ਫਿਰ?
ਅਠਾਰਾਂ ਉੱਨੀ ਸੌ ਦਾ ਹੋਊ ਤੂੰ ਤਾਂ।
ਆਹ ਅਠਾਰਾਂ ਉੱਨੀ ਸੌ ਦਾ ਨਾ ਕਿਤੇ।
ਛੇ ਮਹੀਨਿਆਂ ਬਾਅਦ ਫੁੱਟਦਾ ਬਾਪੂ।
ਉਹ ਛੇ ਮਹੀਨਿਆਂ ਬਾਅਦ ਫੁੱਟਦਾ ਫਿਰ ਕੀ ਆ, ਤੂੰ ਆਪਦੇ ਸਾਂਭ ਯਾਰ, ਰੱਖ ਲਈ ਯਾਰ ਤੂੰ।
ਹੈਂ, ਜਾਂ ਦੋ ਟੋਕਰੇ ਦੇ ਦੀ।
ਹੂੰ।
ਜਦ ਅੱਧੀ ਟੋਕਰੇ ਕਰ ਲਿਓ।
ਐਂ ਕਰ ਲੈ ਚੱਲ।
ਹਾਂ, ਅੱਧੇ ਟੋਕਰੇ ਦੇ ਦੇ ਕਿ
ਹੂੰ।
ਚੱਲ ਅੱਧਾ
ਨਹੀਂ ਵੀ
ਹਾਂ ਹਾਂ, ਬਣਵਾਈ ਇਹ ਦੇ ਦੂਗਾ।
ਟੋਕਰੇ ਕਰ ਲੈ।
ਬਣਾਈ ਤੂੰ ਦੀ।
ਚੱਲ ਅੱਧਾ ਟੋਕਰੇ ਕਰ ਲੈ, ਹੁਣ ਪੰਦਰਾਂ ਚਾਹ ਦਾ ਪੁੱਛ ਲੈ।
ਚਾਹ ਤਾਂ ਜੇ ਨਿੱਪਲ ਨੂੰ ਮੂੰਹ ਲਾ ਲੇ ਤਾਂ ਬਾਹਲੀ ਚੰਗੀ ਗੱਲ ਹੈ।
ਨਿੱਪਲ ਯਾਰ ਕਿਤੇ ਤੇਰੀ ਊਂ ਨਾ ਉਹ ਹੋ ਜੇ।
ਨਹੀਂ ਫਿਰ ਉਹ ਗੱਲ ਕਰਦਾ ਜਿਹੜਾ ਆਉਂਦਾ ਚਾਹ, ਭੈਣ ਦੇ ਯਾਰ ਇੱਥੇ ਕੋਈ ਢਾਬਾ ਖੋਲਿਆ ਮੈਂ ਯਾਰ। ਅੱਗੇ ਆ ਆਇਆ ਉੱਲੂ ਜਾਂ ਭੈਣ ਦਾ ਯਾਰ, ਇਹ ਵੀ ਕਹਿੰਦਾ ਚਾਹ, ਜਿਹੜਾ
ਓ ਯਾਰ,
ਉਹ ਇਹਨਾਂ ਦੇ ਹੈ ਹੀ ਨਹੀਂ ਦੁੱਧ ਦੱਧ ਹੈ ਹੀ ਨਹੀਂ ਇਹਨਾਂ ਦੇ।
ਕਹਿੰਦਾ ਚਾਹ। ਦੁੱਧ ਮੁੱਲ ਲਿਆਉਣਾ, ਚਾਚੀ ਵਿਚਾਰੀ ਉਹ ਗੁਰਦਿਆਲ ਤੋਂ ਲਿਆਈ, ਭੈਣ ਚੋਦ ਨੇ ਪਾਣੀ ਪਾ ਕੇ ਦਿੱਤਾ।
ਹਾਂ, ਕੱਚੀ ਲੱਸੀ ਫੜਾਤੀ।
ਉਹ ਕਾਹਨੂੰ ਪਾਣੀ ਪਾ ਕੇ ਤਾਂ ਗਾਵਾਂ ਦੁੱਧ ਹੀ ਆ ਜਾਂਦਾ ਗਾ, ਪਾਣੀ ਦਾ ਕੌਣ ਪਾ ਕੇ ਦੇ- ਇੰਨਾ ਤਾਂ ਯਾਰ ਕੋਈ ਨੀ ਪਾ ਕਰਦਾ ਵੀ ਜਿਹੜਾ ਦੁੱਧ ਪਾਣੀ ਪਾ ਕੇ ਦੇ ਦੇ ਯਾਰ, ਉਹ ਮਰੀ ਜਾਂਦਾ ਮਕੰਦਿਆ ਤੂੰ ਤਾਂ।
ਹੁੰਦਾ ਉਹ ਪਾਉਂਦੇ ਅੱਜ ਕੱਲ੍ਹ ਯਾਰ, ਉਹ ਬੁੱਢੀਆਂ ਦਾ ਕੀ ਪਤਾ ਯਾਰ।
ਉਹ ਮਕੰਦਿਆ ਮੈਨੂੰ ਪਤਾ ਤੇਰਾ ਬਣਿਆ ਸਰੀਰ, ਮੈਂ ਦੱਸਾਂ, ਠੀਕ ਹੈ ਨਾ?
ਹਾਂ, ਆਪਣਾ ਬਣਿਆ ਬਈ ਚੌਵੀ ਘੰਟੇ।
ਬਸ ਫਿਰ ਜਿਹੜੀ ਗੱਲ ਤੈਨੂੰ ਪਾਣੀ ਵੀ ਦੁੱਧ ਵੀ ਪਾਣੀ ਲੱਗਦਾ ਹੈਗਾ।
ਨਾ ਨਾ ਬਈ,
ਨਾ।
ਹਾਂ, ਇਹਨੂੰ ਦੱਸਦਾ ਹੀ ਆਏ ਆ।
ਗੱਲ ਕਿਹੜੀ ਹੈ।
ਉਹ ਡੱਕਾ ਨਾ ਅੱਗੇ।
ਅਰੇ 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 ਅਰੇ, ਪਾਣੀ ਪੀ ਲਾ ਘੁੱਟ ਬਈ।
ਆਹ ਦੇਖ ਪਤੰਦਰਾ ਖੜਾ ਤਾਂ ਤੇਰੇ ਤੋਂ ਮਸਾ ਹੋਈਦਾ ਹੈਗਾ।
ਜਾਂ ਪਾਣੀ ਖੜਾ ਤਾਂ ਇੱਕ ਮਿੰਟ ਜੀ ਹੋ ਜਾਣਾ ਕੋਡਾ ਹੋ।
ਉਹ ਮੈਨੂੰ ਪਤਾ ਹੈਗਾ ਪਰ
ਤੂੰ ਗੱਲ ਕਰਦਾ ਆਪਾਂ ਕੋਈ ਐ ਯਾਰ ਚੌੜ ਕਰਦੇ ਆ ਕੋਈ।
ਆ ਖੁੰਡਾ ਤੇ ਚੱਕ ਲੈ।
ਉਹ ਖੁੰਡਾ ਚੱਕੜਾ ਕਾਨ ਨੂੰ ਤੂੰ ਡਿੱਗ ਪਿਆ ਕਿਸੇ ਪਾਸੇ।
ਵਾਹ, ਪਾਣੀ ਬਈ ਘੁੱਟ ਪੀ ਲਾ, ਖੜ ਜਾ।
ਹਾਂ, ਪਾਣੀ ਪੀ ਲੈ।
ਉਹ ਲੈਣੀ ਕਰਨੀ।
ਉਹ ਤੂੰ ਕਿਹੜਾ ਕਿਸੇ ਦਾ ਡੰਗਾ ਲਾਉਣਾ ਹੈਗਾ।
ਅੱਗੇ ਭਾਈ ਦੇ ਯਾਰ ਚਾਹ ਹੀ ਪੀਣਾ ਤੁਸੀਂ ਠੁੱਠੀ ਦੇ ਯਾਰ।
ਠੂਠੀ ਦਾ ਆਪਦੀ ਵਾਰੀ ਕਿਵੇਂ ਕਹਿਣਾ ਹੈਗਾ ਵੀ ਚਾਹ ਪਿਆਓ, ਆ ਜਾਣਾ ਕੀ ਪੀ ਕੇ ਆਉਣਾ ਹੈਗਾ, ਕੰਜਰ ਉਹਦਾ ਤਾਂ ਤਿੰਨ ਤਿੰਨ ਕੋਲੇ ਧਾਸੇ ਆਉਣਾ ਹੈਗਾ।
ਕਿੱਦੇ ਮੈਨੂੰ ਕੱਪ ਚ ਪਾ ਕੇ ਦੇਤੀ ਓਏ।
ਉਹ ਤੈਨੂੰ ਹੁਣ ਮੈਂ ਫੜਾਉਂਗਾ ਡੂੰਡੀ ਵਾਲਾ ਕੱਪ, ਫੜ ਲਈ ਚੰਗਾ।
ਆਇਆ ਦੂਜੀ ਆ। ਨਾਲੇ ਵੇਖ ਆਪਣੇ ਰੋਜ਼ ਜਾਨਾ ਮੈਂ ਚਾਹ ਪੁੱਛੀ ਕਦੇ ਚਾਚੀ?
ਉਹ ਵੀਹ ਵਾਰ ਤੂੰ ਪੀਆ, ਹੁਣ ਐਦੋਂ ਵਾਸਤੇ ਦੋ ਘੰਟੇ ਹੋ ਗਏ, ਪਹਿਲਾਂ ਉਦੋਂ ਨਹੀਂ ਪੀ ਗਿਆ ਹੈਗਾ।
ਦੋ ਘੰਟੇ ਕੀ ਚਾਚੀ ਦੇਖ ਲੈ, ਤੇਰੇ ਘਰ ਦੀ ਮਾਛੀ ਛਿੰਦਰੋ।
ਹਾਂ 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 ਹਾਂ।
ਮੇਰੇ ਥਾਲੇ ਜੀ ਨੇ ਨੂਨ ਪਾ ਕੇ ਦਿੱਤਾ, ਜੇ ਚਾਹ ਚ ਨੂਨ ਹੁੰਦਾ ਕੋਈ ਬਈ?
ਉਹ ਚਾਹ ਚਲੂਣ ਕਾਹਨੂੰ ਪਤਾ ਖੰਡ, ਹਾਂ ਤੇ ਆਪ ਨਹੀਂ ਬੋਲਦਾ ਪਤਾ ਵੀ ਉਹ
ਉਹ ਤੇਜ਼ਾਬ ਨਹੀਂ ਬਣਦਾ ਉਹਦੇ ਨਾਲ, ਤਾਂ ਪਾਇਆ ਤੈਨੂੰ।
ਆਲਾ
ਬੰਦਾ।
ਹੂੰ।
ਅਮਲੀ ਬੰਦੇ ਨੂੰ ਤਾਂ ਲੂਣ ਪਾ ਕੇ ਦਿੱਤਾ ਚੰਗਾ ਹੁੰਦਾ ਹੈ।
ਤੇ ਫਿਰ ਤੂੰ ਉਹ ਜਿਹਾ ਪੀ ਲੈ ਚਾਹ।
ਉਹ ਮੈਂ ਤਾਂ ਪੀਣੀ ਹੀ ਆ, ਤਾਂ ਹੀ ਅਸੀਂ ਪਾਉਣੇ ਹੈਗੇ, ਹੋਰ ਕਿਹੜੀ ਗੱਲੋਂ ਪਾਉਣੇ ਹੈਗੇ।
ਬੈਠਾ ਰਹਿ ਝੱਟ ਝੋਟਾ ਚੋਣਾ ਖੜ ਜਾ।
ਕੋਈ ਨਹੀਂ, ਬਹਿ ਜਾ ਜਾ ਕੇ ਫਿਰ ਥੱਲੇ ਝੋਟੇ ਤੇ।
ਮੈਂ ਤਾਂ ਤੈਨੂੰ ਭੇਜੂੰਗਾ।
ਚੱਲ ਮੈਨੂੰ ਮੈਨੂੰ ਭੇਜ ਦੀ। ਇਹਦੇ ਕਾਲੀਆਂ ਗੱਲਾਂ ਨਾ ਗਈਆਂ ਭੋਲਿਆ, ਬੜਾ ਲੁੱਚਾ ਬੰਦਾ।
ਨਾ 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 ਦੁੱਧ ਵਾਧੂ ਕਮਲਾ ਝੋਟਾ ਕਾਹਦਾ ਚੋਣਾ ਹੈ ਗੱਲ ਉਹੀ।
ਝੋਟਾ ਦਾ ਚੱਲ ਬਹਿ।
ਆ ਮੇਰੇ ਸਾਲੇ ਜਵਾਕ ਜੇ ਦੇਖ ਲੈ ਗਵਾਂਢੀਆਂ ਦੇ ਆ ਜਾਂਦੇ ਨਾ ਤੇ ਕੋਈ ਨਾ ਕਰੀ ਉਹ ਚੰਗਾ।
ਗਵੰਡੀਆਂ ਦੇ ਕਿ ਤੇਰੇ ਐ?
ਹਮ ਬੇਬੇ ਜੇ ਬਹਿ ਹੁਣ ਤਾਂ
ਹਾਂ ਓਏ,
ਤੇਰੀ ਹੋਣਗੇ।
ਸਾਲਾ ਖੜੇ ਦੇ ਕੰਨਾਂ ਦਾ ਕਰਦਾ ਦੇਖ।
ਇਹ ਇਹ ਮੈਨੂੰ ਤਾਂ ਲੱਗਦਾ ਤੇਰੇ ਐ, ਤੇ ਗੁਆਂਢੀ ਐਵੇਂ ਨਾਲ ਜਿਹਨੇ ਸਾਨੂੰ ਦੇਖ ਕੇ ਯਾਰ।
ਹਾਂ ਨੂੰ ਹੌਲੇ ਬੋਲ ਮੇਰਾ ਸਾਲਾ ਲੜਾਈ ਪੈ ਜਾਂਦੀ ਵੱਡਾ ਝਗੜਾ ਕੋ ਅੰਨੇ ਮੇਰੇ
ਅੱਛਾ, ਉਹ ਮੈਨੂੰ ਨੀ ਪਤਾ ਸੀ ਮੁਕੰਦਿਆ। ਦੇਖ ਲੈ ਭੋਲਿਆ ਕਿਵੇਂ ਕਰਦਾ ਹੁਣ ਆਪਦੀ ਵਾਰੀ।
ਹਾਂ ਚ
ਕਿਵੇਂ ਲਾਲਾ ਗੋਡੇ ਇਹਨਾਂ ਕੰਮਾਂ 'ਚ ਹੀ ਬਹਿ ਗਏ।
ਤਾਂ ਹੀ ਲੰਗੜਾ ਜਿਹਾ ਹੋ ਕੇ ਤੁਰਦਾ ਗਾ, ਮੇਰਾ ਸਾਲਾ ਮਰੇਗਾ ਕੁੱਤੇ ਦੀ ਮੌਤ ਤੂੰ ਤਾਂ, ਜਿਹੜਾ ਹਿਸਾਬ ਤੇਰਾ ਲੱਗਦਾ ਹੈਗਾ।
ਆਏ ਤੇਰਾ ਬਈ ਲੈ ਗਾਂ ਲੇਖਾ ਦੇਣਾ ਪੈਂਦਾ ਕੁਦਰਤ
ਚੱਲ ਚੰਗਾ ਮਕਾਨ, ਮੈਂ ਤਾਂ ਜਾਨਾ ਯਾਰ।
ਉਹ ਲੇਖਾ ਗਾਂਹ ਕਿਹਨੇ ਦੇਖਿਆ, ਇੱਥੇ ਲੇਖਾ ਤਾਂ ਦੇਵੇਂਗਾ।
ਨੂੰ। ਤੁਸੀਂ ਕੰਜਰ ਤੋਂ ਕੱਲੀਆਂ ਮੁੱਛਾਂ ਨਾਲ ਸਾਡੇ ਧਰਮਰਾਜ ਨੂੰ ਕੀ ਕਹੋਗੇ?
ਇਹ ਤੇਰੇ ਵਿੰਗੇ ਗੋਡੇ ਨਾ ਸਿੱਧੇ ਨਹੀਂ ਹੋਣੇ, ਤੂੰ ਦੇਖੀ ਸਹੀ।
ਹਾਂ ਵਾਹ ਉਹ ਤੇਰੇ ਕੰਜਰ ਦਾ ਰਾਤ ਜਾਨਾ ਬੋਲਿਆ।
ਚੱਲ ਜਾਨਾ ਮੈਂ, ਕਿਹੜੀ ਚਾਹ ਪਿਆਏਂਗਾ ਯਾਰ ਦੱਸ।
ਉਹ ਇਹ ਕਿਹੜੀ ਚਾਹ ਪਿਆਊਗਾ, ਤੈਨੂੰ ਪਤਾ ਹੀ
ਬਾਜਾ ਥੋੜੀ ਥਣ ਭਾਲਦਾ
ਉਹ ਤੂੰ ਤੂੰ ਲੈ
ਹੈ।
ਸਾਲਾ ਦੁੱਧ ਦਾ।
ਜੀ ਛਾਂ ਕੇ ਰਾਤ ਰੂਤ ਨੂੰ।
ਇਹ ਤਾਂ ਇਹ ਰਾਤ ਪਰਾਤੀ ਕੰਮ ਕਰਨਾ ਪੈਣਾ ਗਾ, ਇਹ ਲੰਗੜਾ ਫੇਰ ਲੋੜ ਆਊਗਾ।
ਹਾਂ ਕੋਈ ਨਾ ਗਾਂ ਨੂੰ ਪਿਆਉ ਟੈਨਸ਼ਨ ਨਾ ਲੈ।
ਹੋਰ ਫਿਰ ਮੁਕੰਦਿਆ?
ਰੋਜ਼ ਹੀ ਆਜੂ ਮੇਰਾ ਥੜਾ ਚੱਪੜੀ ਮੂੰਹਾਂ ਯਾ ਚਾਹ ਪਿਆ ਦੇ ਚਾਹ ਪਿਆ ਦੇ ਇੱਥੇ ਭਾਈ ਚੋਦਾ ਹਿੱਸੇ ਲਾ ਰੱਖਿਆ ਮੈਂ।
ਅੱਛਾ, ਕਹਿੰਦਾ ਕੋਈ ਗੱਲ ਨਹੀਂ, ਉਹ ਫਿਰ ਵੀ ਆਪਦਾ ਭਾਈਚਾਰਾ।
ਨਹੀਂ ਕਦੇ ਹੁੰਦਾ ਯਾਰ ਰੋਜ਼ ਤਾਂ ਐ ਤਾਂ ਜੇ ਕੋਈ ਛਕਿਆ ਨਹੀਂ ਜਾਂਦਾ।
ਅੱਛਾ, ਰੋਜ਼ ਆਉਂਦਾ ਕਿ ਇਹ ਰੋਜ਼ ਆਉਂਦਾ ਗਾ?
ਐਸੇ ਜਿਹੇ ਗਵਾਂਢੀ ਨਾ ਹੋਣ ਕਿਸੇ ਦੇ ਭੈਣ ਦਾ ਡੰਡਾ ਹੀ ਹੋਵੇ ਹੈਂ।
ਰੋਜ਼ ਆਉਂਦਾ ਗਾ?
ਰੋਜ਼ ਨਾ ਵੀ ਆਪਣੇ ਤਾਂ ਨਹੀਂ ਖਾਧਾ ਕੁਛ ਰੋਜ਼ ਨਹੀਂ।
ਅੱਛਾ, ਮੈਂ ਕੀ ਤਾਂ ਰੋਜ਼ ਆਉਂਦਾ ਹੋਵੇ ਤੇ ਇੱਥੇ ਕਿਤੇ ਹੋਰ ਕਾਂਡ ਕਰਕੇ, ਕਿਤੇ ਹੋਰ ਤਾਂ ਨਹੀਂ, ਮੈਂ ਕਿਹਾ ਕਿਤੇ ਕਾਂਡ ਕੂੰਡ ਕਰਕੇ ਜਾਂਦਾ ਜਿਹੜਾ ਰੋਜ਼ ਆ ਜਾਂਦਾ ਹੈਗਾ।
ਨਾ ਨਾ ਰੋਜ਼ ਇੱਕ ਦਿਨ ਟੱਪੇ ਸੀ ਇੱਥੇ ਗਿਆਰਾਂ ਬਾਰਾਂ। ਕਿਵੇਂ ਕਾਂਡ?
ਕੋਈ ਹੁੰਦਾ ਹੀ ਆ। ਮੈਂ ਕਿਹਾ ਪਤਾ ਅੱਜ ਕੱਲ੍ਹ ਤਾਂ ਦੂਜਾ ਜੁਗਾੜ ਲਾਉਣ ਆਉਂਦੇ ਗੇ, ਨਿਗਾਹ ਨੀ ਨਿਗਾਹ ਹੋਰ ਪਾਸੇ ਹੁੰਦੀ ਹੈ, ਤੈਨੂੰ ਮਿਲਣ ਤਾਂ ਊਂ ਆਉਂਦਾ ਹੋਣਾ ਗਾ।
ਨਾ ਨਾ ਰੱਬ ਚੱਲ ਮੇਰੀ ਮੇਰੀ ਗੱਲ ਸੁਣ।
ਹਾਂ
ਤੂੰ ਐ ਲਾ ਲੈ ਵੀ ਜਿਵੇਂ ਤੇਰੇ ਘਰ ਦੀ ਚਾਚੀ ਕਿਉਂ ਜਾਣਾ ਰਿਹਾ ਤੇਰੇ ਤੇਰੇ ਵੀ ਬਸ ਗੋਡੇ ਥੱਲੇ ਵੱਜ ਵੱਜ ਕੇ ਐ ਹੋ ਗਿਆ ਚੂਚੀ ਮੂੰਹ ਆ, ਕੀ ਖੱਟੇਗਾ ਕੁਛ?
ਬੋਲ। ਹਾਂ ਹਾਂ, ਉਹ ਤਾਂ ਹੋਣੀ ਆ। ਉੱਠੀ ਮੂੰਹ ਨੀ ਆ, ਅਸੀਂ ਮਾਰਦੇ ਆ ਪੁੱਠੀਆਂ ਛਾਲਾਂ ਮਾਰਦੇ ਆ, ਤੂੰ ਆ ਇਹ ਤਾਂ ਭੈਣ ਤੇ ਤਾਂ ਗੋਡੀ ਮੁੜ ਕੇ ਪਾਉਂਦੇ ਆ।
ਹਾਂ ਮਾ ਲੌੜਾ ਤੇਰੇ ਪੱਲੇ ਗੋਡੇ ਮੇਰੇ ਉਤਰੀ ਜਾਂਦੇ ਆ, ਗੇੜਾ ਖਵਾ ਕੇ ਜੰਪ ਨਹੀਂ ਲੈਣ ਦਿੰਦੇ ਕਮਲਿਆ।
ਉਹ ਨਹੀਂ ਮਕੰਦਿਆ, ਉਹ ਮਕੰਦਿਆ ਹੁਣ ਖਤਮ ਹੋ ਗਿਆ, ਤੂੰ ਉਹ ਸਰੀਰ ਨਹੀਂ ਰਿਹਾ ਜਿਹੜਾ ਤੂੰ ਪਹਿਲਾਂ ਭਾਲਦਾ, ਪਹਿਲਾਂ ਵਾਲਾ ਸਰੀਰ ਨਹੀਂ ਰਿਹਾ ਜਿਹੜਾ ਤੂੰ ਪਹਿਲਾਂ ਭਾਲਦਾ ਹੈਗਾ।
ਤੂੰ ਐ ਲਾ ਕਈ ਕਈ ਬੰਦੇ ਦੇ ਤੂੰ ਡਰਾਈਵਰ ਵਰਗੇ ਸ਼ਰੇਆਮ ਹੀ ਲੱਦੀ ਫਿਰਦੇ ਸਕੂਟਰਾਂ ਤੇ ਕੋਈ ਡਰ ਯਾਰ ਅੱਜ ਕੱਲ੍ਹ।
ਚੱਲ ਠੀਕ ਆ ਮਕੰਦਿਆ,
ਹਾਂ ਚੰਗਾ ਫਿਰ ਜਾ ਯਾਰ।
ਚੰਗਾ ਮੈਂ ਤੂੰ ਤੇ ਛਾਂਗੂਗਾ।
ਤੇਰੇ ਪਰ ਕੋਸ਼ਿਸ਼ ਛਾਂਗੀ ਜਾ ਤੜਕੇ ਛਾਂਗ ਲਈ।
ਚੰਗਾ ਤੜਕੇ ਛਾਂਗ ਲੂੰਗਾ।
ਹਾਂ ਬੌਲਿਆ ਕਿਤੇ ਹੁਣ ਲੱਗ ਜਾ ਤੇ ਸੱਪ ਲੜਾਣੇ ਕੋ ਭੈਣ ਦਾ ਡੰਡਾ ਜਾਵੇ ਟੂਟ ਖੜ ਕੇ ਨਾ ਮੇਰੇ ਸਾਲੇ ਦਾ। ਚਾਚੀ ਚਾਚੀ ਪੁੱਛ ਰੋ।
ਬਣਦੀ ਕੁੱਟ ਚਾਹ ਕਿ ਮੁਸ਼ਕਲ ਹੀ ਆਵੇ ਨਾ ਜੀ ਨਾ, ਅੰਦਰ ਬਹਿ ਗਈ ਉਹ ਤਾਂ। ਉਹ ਚੱਕ ਜਾਓ ਤੁਸੀਂ ਸਾਰੇ ਬੜੇ, ਮੈਨੂੰ ਲੱਗੇ ਡੰਡਾ ਫੇਰਨਾ ਪੁੱਛੋ ਜੇ। ਖੜ ਜਾਓ, ਖੜ, ਮੈਂ ਆਉਣਾ। ਜਾ ਦੇ ਜਵਾਕ ਦੇ ਦਿਖਦਾ ਯਾਰ ਮੇਰੇ ਸਾਲੇ ਦਾ। ਅਰੇ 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 ਅਰੇ, ਗੋਡੇ ਵੀ ਮੁੱਢੋ ਨੇ। ਖੜ ਜਾਓ, ਖੜ ਜਾਓ, ਖੜ ਜਾਓ, ਬੈਠੇ ਰਹੋ ਮੇਰੇ ਸਾਲੇ। ਚਲੇ ਬੈਠੇ ਬੈ ਗਿਆ ਬੈਠ ਕੈਸੇ ਦੇਖਦੇ ਹੀ ਹੈ ਮੇਰੇ ਛੋੜ ਦੇ। ਮੈਂ ਤੁਹਾਨੂੰ ਦੱਸਾਂ, ਮੇਰਾ ਬੈਠ ਦਾ ਕਦੇ ਚਲੋ ਠੰਡ ਹੋ ਗਈ। ਮੈਂ ਯਾਦ ਦਾ ਅਰੇ ਅਰੇ ਅਰੇ, ਪਰ ਖੜ ਜਾਓ ਤੁਸੀਂ, ਖੜ ਜਾਓ, ਮੈਂ ਦੇਣਾ ਤੁਹਾਨੂੰ ਲੱਛੀ। ਖਾੜੇ ਰਹੋ ਮਾੜਾ ਜਿਹਾ ਤੁਸੀਂ ਉੱਥੇ। ਮੇਰੇ ਬੈਰੀ ਸਾਰਾ ਦਿਨ ਖਰੂ ਪੱਟੀ ਜਾਂਦੇ ਇੱਥੇ ਗੋਲੀਆਂ ਨਾਲ ਕੁੱਟੀਆਂ, ਕੀ ਕਰ ਰੱਖਿਆ ਹਾਲ।